ਐਵੇਂ ਜਿਵੇਂ ਇੱਥੇ ਵੀ ਉੱਥੇ ਘਿਰਾਓ ਹੋਇਆ, ਉਦੋਂ ਘਿਰਾਓ ਤੋਂ ਬਾਅਦ ਸਾਡੇ ਜਾਣ ਤੋਂ ਪਹਿਲਾਂ ਤਕਰੀਬਨ ਬੋਲੀ ਲੱਗ ਚੁੱਕੀ ਸੀ। ਬੋਲੀ ਲੱਗਣ ਤੋਂ ਬਾਅਦ 20 ਮੋਚਰ ਤੱਕ ਬੋਲੀ ਲੱਗ ਗਈ ਸੀ। ਅਸੀਂ ਜਾ ਕੇ ਖੜ੍ਹੇ ਹਾਂ, ਅਸੀਂ ਅਜੇ ਰੋਟੀ ਪਾਣੀ ਛਕਦੇ ਸੀ, ਉਦੋਂ ਪ੍ਰਸ਼ਾਸਨ ਹੈ ਜਿਹੜਾ ਟੁੱਟ ਕੇ ਪੈ ਗਿਆ। ਟੁੱਟ ਕੇ ਪੈ ਗਏ ਕਿਸਾਨਾਂ ਦੇ, ਉਹਨਾਂ ਨੇ ਲਾਠੀਚਾਰਜ ਕੀਤਾ। ਉਹ ਗੱਡੀਆਂ ਵਗੈਰਾ ਹੋ ਸਕਦਾ ਉਹਨਾਂ ਨੇ ਆਪਦੀਆਂ ਆਪ ਭੰਨੀਆਂ, ਕਿਉਂਕਿ ਇੱਥੇ ਕੈਪਟਨ ਦੀ ਸਰਕਾਰ ਆਈ, ਪਰਸੋਂ ਚੌਥੇ ਮਾਸਟਰਾਂ 'ਤੇ ਵੀ ਡਾਂਗ ਭਰਾ ਕੇ ਹਟਿਆ ਬਦਲਾਅ ਦੀ ਸਰਕਾਰ, ਅੱਜ ਕਿਸਾਨਾਂ ਦੀ ਆ ਗਈ। ਦੇਖੋ, ਕਿਸਾਨਾਂ ਕੋਲੇ ਨਾ ਤਾਂ ਹੈਗੇ DAP ਲੈਣ ਨੂੰ ਪੈਸੇ ਹੈ, ਨਾ ਬੀਜ ਲੈਣ ਨੂੰ ਪੈਸੇ ਹੈ, ਨਾ ਠੇਕਾ ਭਰਨ ਨੂੰ ਪੈਸੇ ਹੈ, ਉਹ ਮਰਨ ਲਈ ਮਜਬੂਰ ਨੇ।
ਪੰਜਾਬ ਅੰਦਰ ਝੋਨੇ ਦੀ ਖਰੀਦ ਨੂੰ ਲੈ ਕੇ ਲਗਾਤਾਰ ਰੇੜਕਾ ਚੱਲ ਰਿਹਾ ਤੇ ਕਿਸਾਨਾਂ ਵੱਲੋਂ ਲਗਾਤਾਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਬੇਸ਼ੱਕ ਕਿਸਾਨਾਂ ਵੱਲੋਂ ਝੋਨੇ ਦੀ ਚੁਕਾਈ ਨੂੰ ਲੈ ਕੇ ਡੀਸੀ ਦਫ਼ਤਰਾਂ ਅੱਗੇ, ਸੜਕਾਂ ਤੇ ਮੰਡੀਆਂ ਵਿੱਚ ਹੈ ਜਿਹੜਾ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਪਰ ਅੱਜ ਮਾਮਲਾ ਉਸ ਸਮੇਂ ਗੰਭੀਰ ਹੋ ਗਿਆ ਜਦੋਂ ਪਿੰਡ ਰਾਏਕੇ ਕਲਾਂ ਵਿਖੇ ਝੋਨੇ ਦੀ ਚੁਕਾਈ ਨੂੰ ਲੈ ਕੇ ਕਿਸਾਨ ਜੋ ਰੋਸ ਪ੍ਰਦਰਸ਼ਨ ਕਰ ਰਹੇ ਸਨ ਜਾਂ ਜਿਨ੍ਹਾਂ ਵੱਲੋਂ ਘਿਰਾਓ ਕੀਤਾ ਗਿਆ ਸੀ, ਉਹਨਾਂ ਤੇ ਪੁਲਿਸ ਵੱਲੋਂ ਲਾਠੀਚਾਰਜ ਕੀਤਾ ਗਿਆ। ਬਠਿੰਡਾ ਦੇ ਸਿਵਲ ਹਸਪਤਾਲ ਵਿੱਚ ਕੁਝ ਕਿਸਾਨ ਜ਼ਖਮੀ ਹਾਲਤ 'ਚ ਨੇ। ਇੱਕ ਵਾਰ ਤਸਵੀਰਾਂ ਦਿਖਾ ਦਈਏ ਕਿ ਇਹ ਰਾਏਕੇ ਕਲਾਂ ਵਿਖੇ ਜਿਹੜੇ ਰੋਸ ਪ੍ਰਦਰਸ਼ਨ ਕਰ ਰਹੇ ਸਨ ਕਿਸਾਨ, ਇਹਨੇ ਬਠਿੰਡਾ ਦੇ ਸਿਵਲ ਹਸਪਤਾਲ ਵਿੱਚ ਇਹ ਇਲਾਜ ਲਈ ਭਰਤੀ ਕਰਾਏ ਗਏ ਨੇ। ਵੱਖ-ਵੱਖ ਕਿਸਾਨ ਨੇ ਜਿਹੜੇ ਕਾਫੀ ਜ਼ਿਆਦਾ ਇਹਨਾਂ ਦੀ ਕੁੱਟਮਾਰ ਹੋਈ ਹੈ। ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਤਸਵੀਰਾਂ ਵਿੱਚ ਜਿਹੜੇ ਕਿਸਾਨ ਦਿਖਾ ਰਹੇ ਨੇ ਕਿ ਇਹਨਾਂ ਦੇ ਉੱਤੇ ਲਾਠੀ ਚਾਰਜ ਹੋਇਆ। ਬੇਸ਼ੱਕ ਪੁਲਿਸ ਪ੍ਰਸ਼ਾਸਨ ਇਸ ਮਾਮਲੇ ਨੂੰ ਨਕਾਰ ਰਹੀ ਹੈ ਕਿ ਲਾਠੀ ਚਾਰਜ ਨਹੀਂ ਕੀਤਾ ਗਿਆ, ਸਗੋਂ ਕਿਸਾਨਾਂ ਦੇ ਉੱਪਰ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਆਰੋਪ ਲਾਏ ਜਾ ਰਹੇ ਨੇ ਕਿ ਇਹਨਾਂ ਦੀਆਂ ਗੱਡੀਆਂ ਜਿਹੜੀਆਂ ਪੁਲਿਸ ਪ੍ਰਸ਼ਾਸਨ ਦੀਆਂ ਗੱਡੀਆਂ ਕਿਸਾਨਾਂ ਵੱਲੋਂ ਭੰਨੀਆਂ ਗਈਆਂ ਨੇ। ਪਰ ਦੂਜੇ ਪਾਸੇ ਕਿਸਾਨ ਨੇ ਜਿਹੜੇ ਜ਼ਖਮੀ ਦਿਖਾਈ ਦੇ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਖੂਨ ਨਾਲ ਲੱਥਪੱਥ ਕੱਪੜੇ ਨੇ ਤੇ ਕਾਫੀ ਜ਼ਿਆਦਾ ਕਿਸਾਨਾਂ ਦੇ ਉੱਤੇ ਸੱਟਾਂ ਵੱਜੀਆਂ ਨੇ। ਮੌਕੇ ਤੇ ਕਿਸਾਨ ਆਗੂ ਜੋ ਮੌਜੂਦ ਸੀ, ਜਗਦੇਵ ਸਿੰਘ ਜ਼ਿਲ੍ਹਾ ਆਗੂ ਨੇ, ਗੱਲਬਾਤ ਕਰਦੇ ਆ। ਪ੍ਰਧਾਨ ਜੀ, ਕੀ ਮਸਲਾ ਹੋ ਗਿਆ ਹੈ? ਜਾਂ ਭਾਵੇਂ ਕਿ ਉਹ ਵੀ ਆਪਣੇ ਭਾਈ ਨੇ, ਕਿਸਾਨ ਨੇ, ਉਹ ਵੀ ਕਿਸਾਨਾਂ ਦੇ ਪੁੱਤ ਨੇ, ਦੋਵਾਂ ਨੂੰ ਹੱਥੋਂ ਪਾਈ ਕਰਨੀ ਪੈ ਗਈ, ਕਿਸਾਨ ਜ਼ਖਮੀ ਹੋਏ ਨੇ। ਬੇਸ਼ੱਕ ਤੁਸੀਂ ਝੋਨੇ ਲਈ ਲਗਾਤਾਰ ਸੰਘਰਸ਼ ਕਰ ਰਹੇ ਹੋ, ਸਰਕਾਰ ਦੇ ਦਾਅਵੇ ਹੈ ਕਿ ਝੋਨਾ ਚੁੱਕਿਆ ਜਾ ਰਿਹਾ ਹੈ, ਕੋਈ ਸਮੱਸਿਆ ਨਹੀਂ ਆ ਰਹੀ, ਫਿਰ ਵੀ ਇਹੋ ਜਿਹੀਆਂ ਕਿਉਂ ਵਾਰਦਾਤ, ਅਜਿਹੇ ਹਾਲਾਤ ਕਿਉਂ ਬਣੇ, ਕੀ ਕਾਰਨ ਹੋਇਆ ਸਰ?
ਦੇਖੋ, ਇੱਥੋਂ ਪੰਜਾਬ ਦੀ ਸਰਕਾਰ, ਸੈਂਟਰ ਸਰਕਾਰ, ਦੋਨੇ ਸਰਕਾਰਾਂ ਰਲ ਕੇ ਕਿਸਾਨ ਦੇ ਜਿਹੜੇ ਤਿੰਨੇ ਕਾਨੂੰਨ ਆਪਾਂ ਖੇਤੀ ਕਾਨੂੰਨ ਮੋੜੇ ਸੀ, ਉਹਨਾਂ ਨੂੰ ਦੁਬਾਰੇ ਮੋੜਾ ਦੇਣ ਦੀ ਖਾਤਰ ਮੰਡੀਆਂ 'ਚੋਂ ਖਰੀਦ ਤੋਂ ਭੱਜਣਾ ਚਾਹੁੰਦੇ। ਉਹ 'ਚ ਲਗਾਤਾਰ ਸਾਰੀਆਂ ਮੰਡੀਆਂ ਦੇ ਅੰਦਰ ਘਿਰਾਓ ਵੀ ਹੋ ਰਹੇ ਆ, ਸਾਰੀਆਂ ਮੰਡੀਆਂ ਦੇ ਸਾਰਾ ਕੁਛ ਕੀਤਾ ਜਾ ਰਿਹਾ। ਬਠਿੰਡੇ ਜ਼ਿਲ੍ਹੇ ਦੇ ਅੰਦਰ DC ਦਾ ਵੀ ਘਿਰਾਓ ਹੋਇਆ, ਐਵੇਂ ਜਿਵੇਂ ਇੱਥੇ ਵੀ ਉੱਥੇ ਘਿਰਾਓ ਹੋਇਆ। ਉਦੋਂ ਘਿਰਾਓ ਤੋਂ ਬਾਅਦ ਸਾਡੇ ਜਾਣ ਤੋਂ ਪਹਿਲਾਂ ਤਕਰੀਬਨ ਬੋਲੀ ਲੱਗ ਚੁੱਕੀ ਸੀ। ਬੋਲੀ ਲੱਗਣ ਤੋਂ ਬਾਅਦ 20 ਮੋਚਰ ਤੱਕ ਬੋਲੀ ਲੱਗ ਗਈ ਸੀ। ਅਸੀਂ ਜਾ ਕੇ ਖੜ੍ਹੇ ਹਾਂ, ਅਸੀਂ ਅਜੇ ਰੋਟੀ ਪਾਣੀ ਛਕਦੇ ਸੀ, ਉਦੋਂ ਪ੍ਰਸ਼ਾਸਨ ਹੈ ਜਿਹੜਾ ਟੁੱਟ ਕੇ ਪੈ ਗਿਆ। ਟੁੱਟ ਕੇ ਪੈ ਗਏ ਕਿਸਾਨਾਂ ਦੇ, ਉਹਨਾਂ ਨੇ ਲਾਠੀਚਾਰਜ ਕੀਤਾ। ਉਹ ਗੱਡੀਆਂ ਵਗੈਰਾ ਹੋ ਸਕਦਾ ਉਹਨਾਂ ਨੇ ਆਪਦੀਆਂ ਆਪ ਭੰਨੀਆਂ, ਪਰਸੋਂ ਚੌਥੇ ਮਾਸਟਰਾਂ 'ਤੇ ਵੀ ਡਾਂਗ ਭਰਾ ਕੇ ਹਟਿਆ ਬਦਲਾਅ ਦੀ ਸਰਕਾਰ, ਅੱਜ ਕਿਸਾਨਾਂ ਦੀ ਆ ਗਈ। ਇਸ ਕਰਕੇ ਜਿਹੜੇ ਲੋਕਾਂ ਨੂੰ ਐ ਵੱਡਾ ਦਾਅਵਾ ਸੀ ਵੀ ਯਾਰ ਬਦਲਾਅ ਦੀ ਸਰਕਾਰ ਤੋਂ ਅਸੀਂ ਕੁਛ ਨਾ ਕੁਛ ਖੱਟਾਂਗੇ, ਉਹ ਸਾਰਾ ਝੋਨਾ ਵੀ ਰੋਲ ਰਿਹਾ, ਡੀਪੀ ਦੀ ਘਾਟ ਵੀ ਆ, DAP ਦੀ ਵੀ ਥਾਂ ਥਾਂ ਗੱਡੀਆਂ ਘੁਰ ਰਹੀਆਂ। ਜਦੋਂ ਕਿਸਾਨਾਂ ਕੋਲ DAP ਹੈ ਨਹੀਂ, ਕਿਸਾਨਾਂ ਦਾ ਜਿਹੜਾ ਝੋਨਾ ਹੈ ਉਹ ਵਿਕ ਨਹੀਂ ਰਿਹਾ, ਤਾਂ ਕਿਸਾਨਾਂ ਕੋਲੇ ਹੋਰ ਹੱਲ ਕੀ ਹੈ? ਦੇਖੋ, ਕਿਸਾਨਾਂ ਕੋਲੇ ਨਾ ਤਾਂ ਹੈਗੇ DAP ਲੈਣ ਨੂੰ ਪੈਸੇ ਹੈ, ਨਾ ਬੀ ਲੈਣ ਨੂੰ ਪੈਸੇ ਹੈ, ਨਾ ਠੇਕਾ ਭਰਨ ਨੂੰ ਪੈਸੇ ਹੈ, ਉਹ ਮਰਨ ਲਈ ਮਜਬੂਰ ਨੇ। ਅਸੀਂ ਨਹੀਂ ਕਹਿੰਦੇ ਸਾਡੇ ਬੱਚੇ ਨੇ ਪੁਲਿਸ ਪ੍ਰਸ਼ਾਸਨ, ਪਰ ਇੱਥੋਂ ਦੀ ਸਰਕਾਰ, ਇੱਥੋਂ ਦਾ DC, ਇੱਥੋਂ ਦਾ SSP ਜਿਹੜੇ ਆਰਡਰ ਕਰਦੇ ਆ, ਸਾਨੂੰ ਗੁੱਸਾ ਉਹਨਾਂ ਤੇ ਤੇ ਉਹ ਸਰਕਾਰ ਤੇ ਜਾਣਾ ਚਾਹੀਦਾ, ਇਹਨਾਂ ਤੇ ਨਹੀਂ, ਕਿਉਂਕਿ ਇਹ ਤਾਂ ਮੁਹਤਾਜ ਨੇ, ਇਹ ਤਾਂ ਤਨਖਾਹ ਹੈ ਜਦੋਂ ਮਿਲਦੀ ਹੈ। ਜਦੋਂ ਇਹਨਾਂ ਨੂੰ ਐਂ ਲੱਗਿਆ ਵੀ ਯਾਰ ਸਾਡੇ ਖੇਤਾਂ 'ਚ ਹੀ ਚਹਿਲ ਪਹਿਲ ਹੋ, ਖੇਤੀ ਨੀਤੀ ਬਣਾ ਲਈ, ਜਿਹੜੀ ਖੇਤੀ ਨੀਤੀ ਤੇ ਅਸੀਂ ਲੜ ਰਹੇ ਹਾਂ, ਫਿਰ ਸਾਡੇ ਜਵਾਕ ਉੱਧਰ ਕਿਉਂ ਜਾਣਗੇ? ਹੁਣ ਠੀਕ ਆ, ਸਾਡੇ ਜਵਾਕ ਉਹਨਾਂ ਦੇ ਹੱਥਾਂ 'ਚ ਭਾਈ ਡਾਂਗਾ ਫੜਾਈਆਂ ਹੋਈਆਂ, ਜਿਵੇਂ ਆਰਡਰ ਕਰਦੇ ਆ, ਲਗਾਤਾਰ ਉਹ ਪੁਸਤਕਾਂ ਤੋਂ ਚੱਲਦਾ ਰਿਹਾ। ਅੱਜ ਥੋੜ੍ਹੀ ਇਹਦਾ ਸਰਕਾਰਾਂ ਹਮਲੇ ਕਰਦੀਆਂ, ਲੋਕ ਸਹਿੰਦੇ ਆ, ਉਹ ਵੱਡੀ ਗਿਣਤੀ 'ਚ ਉੱਥੇ ਤੜਕੇ ਪਤਾ ਲੱਗੂ ਤੁਹਾਨੂੰ ਰਾਇਕੇ ਕਲਾਂ ਜਾ।
ਸਰ, ਨਹੀਂ, ਸਰਕਾਰ ਤਾਂ ਕਹੀ ਜਾਂਦੀ ਹੈ ਝੋਨਾ ਚੁੱਕਿਆ ਜਾ ਰਿਹਾ, ਪ੍ਰਸ਼ਾਸਨ ਕਹੀ ਜਾਂਦਾ, ਡੀ ਸਾਹਿਬ ਦੇ ਲਗਾਤਾਰ ਬਿਆਨ ਆਉਂਦਾ ਕਿ ਝੋਨਾ ਚੁੱਕਿਆ ਜਾ ਰਿਹਾ, ਜਿਮਨੀ ਚੋਣ ਚੱਲ ਰਹੀ ਹੈ, ਉੱਥੇ ਵੀ ਅਜਿਹੀ ਮੁੱਦੇ ਜੀ ਵੀ ਝੋਨਾ ਚੁੱਕਿਆ ਜਾ ਰਿਹਾ, ਕੋਈ ਸਮੱਸਿਆ ਨਹੀਂ ਆ ਰਹੀ। ਫਿਰ ਤੁਹਾਨੂੰ ਕੀ ਸਮੱਸਿਆ ਪੈ ਰਹੀ ਹੈ? ਤੁਸੀਂ ਧਰਨੇ ਲਗਾ ਦਿੰਦੇ ਹੈਗੇ ਹੋ ਜਾਂ ਲਾਠੀ ਚਾਰਜ, ਗੱਡੀਆਂ ਭੰਨਣ ਤੱਕ ਦੀ ਨੌਬਤ ਆ ਗਈ। ਪ੍ਰਸ਼ਾਸਨ ਕਹਿੰਦਾ ਸਾਡੀਆਂ ਗੱਡੀਆਂ ਭੰਨਤੀਆਂ, ਸਾਡੇ ਅਧਿਕਾਰੀਆਂ ਦਾ ਘਿਰਾਓ ਕਰ ਲਿਆ, ਦੇਰ ਰਾਤ ਤੱਕ ਅਸੀਂ ਗੱਲਬਾਤ ਕਰਦੇ ਰਹੇ, ਕੋਈ ਗੱਲਬਾਤ ਤੇ ਨਹੀਂ ਆਏ ਕਿਸਾਨ। ਸਾਨੂੰ ਆਖਿਰਕਾਰ ਅਸੀਂ ਜਦੋਂ ਆਪਦੇ ਮੁਲਾਜ਼ਮ ਅਧਿਕਾਰੀਆਂ ਨੂੰ ਕੱਢਣਾ ਚਾਹਿਆ, ਉੱਥੋਂ ਸਾਡੀਆਂ ਗੱਡੀਆਂ ਭੰਨਣੀਆਂ ਸ਼ੁਰੂ ਕਰਤੀਆਂ, ਸਾਡੇ ਨਾਲ ਭੰਨ ਤੋੜ ਸ਼ੁਰੂ ਕਰ ਦਿੱਤੀ।
ਦੇਖੋ, ਇੱਥੇ ਜੇ ਤਾਂ ਕਿਤੇ ਨਰਮੇ ਝੋਨੇ ਦੀ ਖਰੀਦ ਨਹੀਂ ਸ਼ੁਰੂ ਹੁੰਦੀ, ਉੱਥੇ ਪ੍ਰਸ਼ਾਸਨ ਨੂੰ ਕੋਈ ਟੈਨਸ਼ਨ ਨਹੀਂ। ਲੁੱਟ ਹੁੰਦੀ ਆ ਇੱਥੇ ਸ਼ੈਲਰ ਮਾਲਕ ਤੇ ਆੜ੍ਹਤੀਏ ਰਲੇ ਹੋਏ ਆ, ਕੋਈ ਦੋ ਰਾਇ ਨਹੀਂ, ਤੇ ਨਾਲ ਪ੍ਰਸ਼ਾਸਨ ਵੀ ਰਲਿਆ ਹੋਇਆ। ਅਸੀਂ ਤਾਂ ਕਹਿੰਦੇ ਇੱਥੋਂ ਤੱਕ ਦੇ DC ਤੱਕ ਵੀ ਰਲੇ ਹੋਏ ਆ। ਜਦੋਂ ਜੇ 5 ਕਿਲੋ ਕਾਰਡ ਦੇ ਦਿਓ ਤਾਂ ਤੁਲਦਾ, ਨਹੀਂ ਸਰਕਾਰੀ ਬੋਲੀ ਨਹੀਂ। ਅੱਜ ਲਹਿਰੀ ਮੰਡੀ ਦੀ ਵੀ ਇਤਲਾਹ ਦਿੱਤੀ ਹੈ, ਉੱਥੋਂ ਦਿੰਦਾ ਦਿੰਦਾ ਮੈਂ ਮੰਡੀਆਂ 'ਚੋਂ ਮਿਲਦਾ ਤੁਰਿਆ। ਮੰਡੀਆਂ 'ਚੋਂ ਮਿਲਣ ਤੋਂ ਬਾਅਦ ਜਦੋਂ ਐਂ ਆਇਆ ਵੀ ਜੇ ਲਗਾਤਾਰ ਚੁਕਾਈ ਵੀ ਨਹੀਂ ਹੋ ਰਹੀ, ਲਗਾਤਾਰ ਲੋਕਾਂ ਦੇ ਘਰਾਂ 'ਚ ਵੀ ਪਿਆ, ਬਥੇਰਾ ਝੋਨਾ ਚੱਕਿਆ ਨਹੀਂ ਜਾ ਰਿਹਾ, ਉਹਦੀ ਨੌਬਤ ਹੀ ਇੱਥੇ ਸੀ। ਇੱਥੇ ਝੋਨਾ ਖਰੀਦਣ ਦੀ ਬਜਾਏ ਡਾਂਗ ਭਰਾਈ ਹੈ। ਸਗੋਂ ਇਹ ਸਾਬਤ ਕੀਤਾ ਵੀ ਅਸੀਂ ਕੋਈ ਬਦਲਾਅ ਨਹੀਂ, ਅਸੀਂ ਉੱਥੇ ਹਾਂ, ਉਸੇ ਨੀਤੀਆਂ ਪਾਲਿਸੀਆਂ ਤੇ ਲੈ ਕੇ ਉਹ ਖੇਤੀ ਨੀਤੀ ਜਿਹੜੀ ਹੈ ਉਹ ਕਾਰਪੋਰੇਟ ਘਰਾਣਿਆਂ ਨੂੰ ਸੌਂਪਣੀ ਹੈ, ਇਹਨਾਂ ਤੋਂ ਖੋਹਣੀ ਹੈ, ਖਰੀਦ ਤੋਂ ਭੱਜਣਾ ਚਾਹੁੰਦੇ ਆ, ਚਾਹੇ ਇੱਥੋਂ ਦੀ ਆਮ ਆਦਮੀ ਹੈ, ਚਾਹੇ ਇੱਥੋਂ ਦੀ BJP ਹੈ। ਅਸਲ ਗੱਲ ਇਹ ਹੈ।
ਖਾਣਾ ਖਾਈ ਜਾਂਦੇ ਸੀਗੇ ਜੀ। ਪਹਿਲਾਂ ਘਰੋਂ ਘਰਾ ਹੋਇਆ ਸੀ, ਗਏ ਸੀਗੇ ਜੈ ਸਿੰਗਲ ਤੋਂ ਵੀ ਅਸੀਂ ਅੱਜ, ਤੇ ਖਾਣਾ ਖਾਈ ਜਾਂਦੇ ਤੇ ਬਹੁਤ ਭੈੜਾ ਲਾਠੀ ਚਾਰਜ ਕਰਿਆ ਹੈਗਾ, 50-50 ਡਾਂਗਾਂ ਭਰਾਈਆਂ ਇੱਕ ਬੰਦੇ ਤੇ ਇਹਨਾਂ ਨੇ।
ਅੱਛਾ। ਅੱਛਾ। ਤੁਹਾਡੇ ਤੇ ਦੋਸ਼ ਲੱਗਿਆ ਵੀ ਤੁਸੀਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਬੰਦੀ ਬਣਾਇਆ ਸੀ ਉੱਥੇ।
ਨਹੀਂ ਨਹੀਂ, ਬੰਦੀ ਕਿਸੇ ਨੂੰ ਨਹੀਂ ਬਣਾਇਆ। ਜਿਵੇਂ ਸੁਭਾਈ ਕੀ ਅੱਗੇ ਵੀ ਉਹ ਹੁੰਦਾ ਹੁੰਦਾ ਗੱਲਬਾਤ, ਉਵੇਂ ਹੀ ਗੱਲਬਾਤ ਹੁੰਦੀ ਸੀ, ਗੱਲਬਾਤ ਹੋਈ ਜਾਂਦੀ ਸਾਰਿਆਂ ਦੀ।
ਅੱਛਾ। ਅੱਛਾ।
ਗਰਾਂ ਜਥੇਬੰਦੀ ਦਾ ਐਡਾ ਅਸੂਲ ਹੈ, ਨਾ ਤਾਂ ਕਿਸੇ ਨੂੰ ਬੰਦੀ ਬਣਾਉਣ ਇਹ, ਇਹਨਾਂ ਦਾ ਬਹੁਤ ਵਧੀਆ ਅਸੂਲ ਹੈ ਇਸ ਚੀਜ਼ ਦਾ।
ਅੱਛਾ। ਠੀਕ ਹੈ।
ਹਾਂ, ਇਹ ਜ਼ਖਮੀ ਸਾਡੇ 15 ਤੋਂ 20 ਬੰਦੇ ਹੋਏ ਆ ਘੱਟੋ ਘੱਟ।
ਤੇ ਕਿੰਨੇ ਕੁ ਲੋਕ ਤੁਹਾਡੇ ਜ਼ਖਮੀ ਹੋਏ ਨੇ ਜਿਹੜੇ ਤੁਹਾਡੇ ਨਾਲ?
ਅਚਾਨਕ ਕੀ ਹੋਇਆ ਇਹ ਜਾਂ ਕੀ?
ਅਚਾਨਕ ਰੋਟੀ ਖਾਂਦੇ ਤੇ ਹਮਲਾ ਕਰਿਆ ਗਿਆ ਭਾਟੀ ਨੇ।
ਅੱਛਾ ਜੀ।
ਹੈਂ, ਨਾਲ ਇਹਨਾਂ ਦਾ ਪਤਾ ਨਹੀਂ ਇੱਕ ਹੋਰ ਸੀ ਪ੍ਰਸ਼ਾਸਨ, ਉਹਦਾ ਆਪਾਂ ਨਾਂ ਨਹੀਂ ਜਾਣਦੇ।
ਅੱਛਾ।
ਬਹੁਤ ਭੈੜਾ ਹਾਲਤ ਕਰੀ ਹੈ ਇਹਨਾਂ ਨੇ, ਆਵੇ ਮੇਰੇ ਬੁਰਾ ਹਾਲ ਹੈਗਾ।
ਹੂੰ, ਠੀਕ ਹੈ।
ਹੈਂ।
ਅੱਛਾ, ਆਪਣਾ ਗੱਲ ਕਰੀਏ।
ਇੱਕ ਮਿੰਟ, ਹੁਣ ਕਰ ਲਾ ਫੋਨ।
ਹੂੰ। ਹਾਂ ਹਾਂ ਹਾਂ।
ਹੁਣ ਠੀਕ ਹੈ।
ਹੂੰ।
ਹਾਂ।
ਜਿਹੜਾ ਇਹ ਘਟਨਾਕ੍ਰਮ ਵਾਪਰਿਆ, ਦੁਪਹਿਰ ਤੋਂ ਚੱਲ ਰਿਹਾ ਸੀ ਤੁਹਾਡਾ ਸਿਲਸਿਲਾ ਇਹ?
ਇਹ ਸ਼ਾਮ ਜੀ ਨੂੰ ਸਾਨੂੰ ਰਿਪੋਰਟ ਪਹੁੰਚੀ ਸੀ।
ਅੱਛਾ, ਠੀਕ ਹੈ।
ਸਾਨੂੰ ਤਾਂ ਸ਼ਾਮ ਜੀ ਨੂੰ ਰਿਪੋਰਟ ਪਹੁੰਚੀ ਸੀ, ਦੁਪਹਿਰ ਦਾ ਹੀ ਹੋਇਆ ਹੋਊਗਾ ਇਹ।
ਅੱਛਾ।
ਇਹਨਾਂ ਨੇ ਬਹੁਤ ਘੇਰਾ, ਪੁਲਿਸ ਬਹੁਤ ਲਾਈ ਸੀ।
ਤੁਹਾਡੇ ਕਿੱਥੇ ਕਿੱਥੇ
ਤੁਸੀਂ ਕਿਹੜੇ ਪਿੰਡ ਤੋਂ?
ਜੈ ਸਿੰਘ ਵਾਲੇ ਤੋਂ।
ਜੈ ਸਿੰਘ ਵਾਲੇ ਤੋਂ।
ਤੁਹਾਡੇ ਕਿੱਥੇ ਕਿੱਥੇ ਸੱਟਾਂ ਲੱਗੀਆਂ?
ਤੁਹਾਡਾ ਉੱਥੇ ਝੋਨਾ ਸੀਗਾ?
ਝੋਨਾ ਤਾਂ ਅਸੀਂ ਜਾਂਦੇ ਹਾਂ ਜਿੱਥੇ ਵੀ ਕੋਈ ਸੱਦਾ ਆ ਜੇ।
ਅੱਛਾ।
ਹੈਂ, ਜਥੇਬੰਦੀ ਸੱਦਾ ਆ ਜੇ।
ਜਥੇਬੰਦੀ ਵੱਲੋਂ।
ਗੱਡੀਆਂ ਵੀ ਭੰਨੀਆਂ ਗਈਆਂ ਪੁਲਿਸ ਦੀਆਂ?
ਗੱਡੀਆਂ ਪੁਲਿਸ ਜਥੇਬੰਦੀ ਨਹੀਂ ਭੰਨੀਆਂ।
ਅੱਛਾ।
ਇਹ ਤਾਂ ਆਪ ਹੀ ਭੰਨੀਆਂ ਇਹਨਾਂ ਨੇ।
ਉਹ ਕੌਣ ਲੋਕ ਹੋ ਸਕਦੇ ਆ ਜਿਹੜੇ ਕੁਹਾੜੀਆਂ ਵਗੈਰਾ ਉੱਥੇ ਗੱਡੀਆਂ ਭੰਨੀਆਂ, ਉਹ ਕੌਣ ਹੋ ਸਕਦੇ?
ਅਸੀਂ ਨਹੀਂ ਕਹਿੰਦੇ, ਪੁਲਿਸ ਪ੍ਰਸ਼ਾਸਨ ਨਹੀਂ ਹੋ ਸਕਦਾ ਸਾਡਾ, ਵੀ ਝੰਡੇ ਵਾਲੀਆਂ ਡਾਂਗਾਂ ਖੋਹ ਕੇ ਲੈ ਗਏ।
ਕਿਸਾਨਾਂ ਦਾ ਇਹ ਵੀ ਕਹਿਣਾ ਕਿ ਆਉਣ ਵਾਲੇ ਦਿਨਾਂ 'ਚ ਸੰਘਰਸ਼ ਆ ਜਿਹੜਾ ਹੋਰ ਤਿੱਖਾ ਹੋਵੇਗਾ ਤੇ ਕਿਸਾਨਾਂ ਦਾ ਦਾਣਾ ਦਾਣਾ ਚੁਕਾਉਣ ਤੱਕ ਸੰਘਰਸ਼ ਆ ਜਿਹੜਾ ਜਾਰੀ ਰਹੇਗਾ। Manish Garg, PTC news, Bathinda.